ਕਰਨਲ ਬਾਠ ਮਾਮਲੇ ਦੇ ਮੁੱਖ ਗਵਾਹ ਆਟੋ ਵਾਲੇ ਖਿਲਾਫ ਕਤਲ ਦਾ ਮਾਮਲਾ ਦਰਜ ਹੋ ਗਿਆ ਜੀ, ਉਹਦੇ ਖਿਲਾਫ ਹੋਇਆ ਜੀ।
ਦੇ ਖਿਲਾਫ। ਓਕੇ
ਜਿੰਨੀ ਕੁ ਜਾਣਕਾਰੀ ਹੈ, ਇਹ ਜਗਬਾਣੀ ਤੋਂ ਅਸੀਂ ਚੱਕੀ ਹੈ ਜਾਣਕਾਰੀ, ਸਾਡੀ ਟੈਕਨੀਕਲ ਟੀਮ ਧੰਨਵਾਦ ਸਹਿਤ ਸਾਨੂੰ ਪਹੁੰਚਾ ਰਹੀ ਆ।
ਜੀ।
ਇਹਦੇ ਵਿੱਚ ਪੁਲਿਸ ਨੇ ਦੋਸ਼ੀ ਨੂੰ ਕੀਤਾ ਗ੍ਰਿਫਤਾਰ, ਠੀਕ ਹੈ ਜੀ, ਇਹ ਮੁੱਢਲੇ ਤੌਰ ਦੀ ਖਬਰ ਹੈ।
ਹੂੰ
ਦੇਖੋ, ਹੁਣ ਆਪਾਂ ਇਹਦੇ ਤੇ ਵੀ ਕਾਹਲੀ ਚ ਕੋਈ ਟਿੱਪਣੀ ਨਹੀਂ ਕਰ ਸਕਦੇ ਕੀ ਮਸਲਾ ਹੈ, ਕੀ ਮਾਮਲਾ ਹੈ, ਪਰ ਇਹ ਤਾਂ ਬਹੁਤ ਵੱਡੀ ਖਬਰ ਬਣ ਜਾਂਦੀ ਹੈ ਵੈਸੇ ਜੇ ਆਪਾਂ ਇਸ ਹਿਸਾਬ ਨਾਲ ਦੇਖੀਏ ਕਿ ਹਾਈ ਕੋਰਟ ਮਾਮਲਾ ਗਿਆ, ਹਾਈ ਕੋਰਟ ਨੇ ਐਸ I T ਨਵੇਂ ਸਿਰਿਓਂ ਬਣਾਈ, ਚੰਡੀਗੜ੍ਹ ਪੁਲਿਸ ਦੀ ਉਹ ਸਾਰੀ ਐਸ I T ਆ, ਸਾਰਾ ਰਿਕਾਰਡ ਉਹਨਾਂ ਨੂੰ ਸੌਂਪਣ ਦਾ ਹੁਕਮ ਹੈ।
ਜੀ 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 ਬਿਲਕੁਲ ਬਿਲਕੁਲ। ਹੂੰ ਜੀ। ਹੂੰ
ਉਸ ਤੋਂ ਬਾਅਦ ਅਚਨਚੇਤੀ ਕਿਸੇ ਗਵਾਹ ਤੇ ਕਤਲ ਦਾ ਮਾਮਲਾ ਦਰਜ ਹੋਇਆ।
ਜੀ ਬਿਲਕੁਲ।
ਮੈਂ ਨਹੀਂ ਕਹਿੰਦਾ ਕਿ ਆਪਾਂ ਇਹ ਕਹਿ ਦਈਏ ਕਿ ਕਤਲ ਕਤਲ ਹੋਇਆ ਹੀ ਨਹੀਂ ਕਿਸੇ ਦਾ।
ਹਾਂ, ਕੀਤਾ ਨਹੀਂ ਹੋ ਸਕਦਾ। ਜੀ ਜੀ।
ਜੇ ਕਤਲ ਹੋਇਆ ਹੋਊਗਾ, ਕੋਈ ਮਰਿਆ ਤੇ ਤਦ ਹੀ ਹੈ ਨਾ।
ਹੂੰ ਜੀ।
ਪਰ ਇਹ ਕਿਤੇ ਨਾ ਕਿਤੇ ਮੁੱਢਲੇ ਨਜ਼ਰ ਦੇ ਵਿੱਚ ਮਾਮਲਾ ਜਿਹੜਾ ਫਿਰ ਜਦੋਂ ਇਸ ਤਰ੍ਹਾਂ ਦੇ ਹਾਈ ਪ੍ਰੋਫਾਈਲ ਮਾਮਲੇ ਨਾਲ ਜੁੜਦਾ ਹੋਵੇ ਤਾਂ ਕਿਤੇ ਨਾ ਕਿਤੇ ਸ਼ੱਕ ਦੀ ਗੁੰਜਾਇਸ਼ ਵੀ ਤੇ ਰੱਖਦਾ ਹੈ ਨਾ।
ਸ਼ੱਕ ਦੀ ਗੁੰਜਾਇਸ਼ ਬਣ ਜਾਂਦੀ ਹੈ, ਬਿਲਕੁਲ ਜੀ।
ਸੋ ਸ਼ੱਕ ਦੀ ਗੁੰਜਾਇਸ਼ ਹੀ ਰੱਖ ਸਕਦੇ ਹਾਂ ਆਪਾਂ, ਫਿਲਹਾਲ ਹੋਰ ਵੇਰਵਿਆਂ ਦੀ ਉਡੀਕ ਕਰਦੇ ਹਾਂ ਕੀ ਮਸਲਾ, ਕੀ ਇਹਦੇ ਵਿੱਚ ਅੱਗੇ ਹੋ ਸਕਦਾ ਜੀ।
ਹੂੰ ਜੀ ਮਿੰਟੂ ਜੀ, ਬਿਲਕੁਲ। ਜੀ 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 ਬਿਲਕੁਲ ਜੀ। ਮਨੂ ਜੀ, ਬਿਲਕੁਲ ਤੁਹਾਡੀ ਗੱਲ ਕਲੀਅਰ ਹੋ ਗਈ ਹੈ, ਹੁਣ ਵਾਰ-ਵਾਰ ਕਮੈਂਟ ਨਾ ਕਰੋ। ਇਹ ਥੋੜ੍ਹਾ ਜਿਹਾ ਚਲੋ ਜਿਹੜਾ ਤੁਸੀਂ ਭੁਲੇਖਾ ਦੱਸ ਰਹੇ ਸੀ ਉਹ ਵੀ ਆਪਣਾ ਕਲੀਅਰ ਹੋ ਗਿਆ ਕਿ ਉਹਦਾ ਕਤਲ ਨਹੀਂ ਹੋਇਆ, ਉਹਦੇ ਤੇ ਕਤਲ ਦਾ ਮਾਮਲਾ ਜ਼ਰੂਰ ਦਰਜ ਹੋਇਆ। ਖੈਰ ਮਿੰਟੂ ਜੀ, ਮੈਂ ਗੱਲ ਕਰ ਰਿਹਾ ਸੀ ਚੋਣਾਂ ਦੀ ਤੇ ਗੱਲ ਚੋਣਾਂ ਦੇ ਵਿੱਚ ਕਿ
ਸੰਜੀਵ ਸ਼ਰਮਾ ਜੀ ਨੇ ਇੱਕ ਕਮੈਂਟ ਕੀਤਾ ਹੈ, ਮੇਰੇ ਖਿਆਲ ਦੇ ਨਾਲ ਸਾਡੇ ਪ੍ਰਿੰਟ ਮੀਡੀਆ ਨੂੰ ਇਹਦੇ ਤੇ ਜ਼ਰੂਰ ਤਵੱਜੋ ਦੇਣੀ ਚਾਹੀਦੀ ਹੈ ਕਿ ਸਾਡਾ ਪ੍ਰਿੰਟ ਮੀਡੀਆ ਖਤਮ ਹੋ ਰਿਹਾ।
ਜੀ। ਹੂੰ
ਸਰ, ਪ੍ਰਿੰਟ ਮੀਡੀਆ ਦੇ ਖਤਮ ਹੋ ਜਾਣ ਦਾ ਮਤਲਬ ਇਹ ਹੈ ਕਿ ਸਾਡੀ ਪੱਤਰਕਾਰਤਾ ਦਾ ਇੱਕ ਦੌਰ ਸਦਾ ਲਈ ਖਤਮ ਹੋ ਜਾਏਗਾ, ਕਿਉਂਕਿ ਪ੍ਰਿੰਟ ਮੀਡੀਆ ਹੀ ਹੈ ਜੋ ਸੂਚਨਾ ਸਾਡੇ ਵਰਗੇ ਵਿਸ਼ਲੇਸ਼ਕਾਂ ਤੱਕ ਪਹੁੰਚਾਉਂਦਾ ਹੈ।
ਹੂੰ ਜੀ ਬਿਲਕੁਲ।
ਤੇ ਇਹਦਾ ਮਤਲਬ ਕਿ ਜੇ ਰਿਸਰਚ ਜਾਂ ਤੱਥ ਜਾਂ ਸੱਚ ਪ੍ਰਿੰਟ 'ਚ ਨਹੀਂ ਆਏਗਾ ਤਾਂ ਸਮਝੋ ਕਿ ਪੱਤਰਕਾਰਤਾ ਦਾ ਇੱਕ ਸੁਨਹਿਰੀ ਯੁੱਗ ਖਤਮ ਹੋ ਰਿਹਾ ਪੰਜਾਬ 'ਚ।
ਬਿਲਕੁਲ ਜੀ ਬਿਲਕੁਲ।
ਮੈਂ ਪ੍ਰਿੰਟ ਮੀਡੀਆ ਤੋਂ ਹੀ ਕੈਰੀਅਰ ਸ਼ੁਰੂ ਕੀਤਾ, ਬਹੁਤ ਕੁਝ ਦਿੱਤਾ ਸਾਨੂੰ ਪ੍ਰਿੰਟ ਮੀਡੀਆ ਨੇ, ਬਹੁਤ ਕੁਝ ਸਿਖਾਇਆ ਸਰ, ਤੇ ਮੈਂ ਦੁਆ ਕਰਦਾ ਕਿ ਪ੍ਰਿੰਟ ਮੀਡੀਆ ਕਦੇ ਖਤਮ ਨਾ ਹੋਵੇ।
ਹੂੰ ਜੀ ਜੀ।
ਇਹਦੇ ਜਿਹੜੇ ਜੋ ਪ੍ਰਿੰਟ ਮੀਡੀਆ ਨੂੰ ਚਲਾਉਂਦੇ ਆ ਨਾ ਪੱਤਰਕਾਰ, ਕਈ ਘਰੋਂ ਘਰੋਂ ਖਰਚ ਕੇ ਰਿਪੋਰਟਿੰਗ ਕਰਦੇ ਆ ਸਰ, ਕਈ ਮਾਮੂਲੀ ਤਨਖਾਹਾਂ ਤੇ ਕੰਮ ਕਰਦੇ ਆ ਸਰ, ਉਹਨਾਂ ਚੋਂ ਮੈਂ ਵੀ ਸੀਗਾ।
ਹੂੰ ਹੂੰ ਜੀ।
ਸਪਲੀਮੈਂਟ ਤੱਕ ਖੁਦ ਕੱਢਦੇ ਆ ਸਰ। ਬਹੁਤ ਔਖੀ ਹੈ ਰਿਪੋਰਟਿੰਗ, ਡਾਂਗਾਂ ਚੋਂ ਮੈਂ ਮਤਲਬ ਕਿ ਮੌਤ ਦੇ ਮੂੰਹ ਚੋਂ ਪਤਾ ਨਹੀਂ ਕਿੰਨੀ ਵਾਰੀ ਗੁਜ਼ਰਦਾ ਹੈ ਹੇਠਲੇ ਪੱਧਰ ਤੇ।
ਹੂੰ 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 ਸੱਚੀ ਸੱਚੀ, ਜਿਹੜਾ ਗਰਾਊਂਡ ਲੈਵਲ ਤੇ ਕੰਮ ਫੀਲਡ 'ਚ ਕਰ ਰਿਹਾ।
ਮੈਂ ਅਸੀਂ ਖੁਦ ਵੀ, ਸਾਡੀਆਂ ਵੀ ਦੁੜਕੀਆਂ ਲੱਗੀਆਂ ਨੇ ਸਰ, ਦੁੜਕੀਆਂ ਲੱਗੀਆਂ ਨੇ, ਨਹੀਂ ਤਾਂ ਅਗਲੇ ਰਗੜ ਦਿੰਦੇ, ਠੀਕ ਹੈ ਨਾ।
ਜੀ। ਹੂੰ
ਸੋ ਇਸ ਕਰਕੇ ਪ੍ਰਿੰਟ ਮੀਡੀਆ ਜਾਂ ਪ੍ਰਿੰਟ ਮੀਡੀਆ ਦੇ ਕਰਮਚਾਰੀ ਇੱਕ ਤਾਂ ਉਹ ਕਾਬਲੇ ਸਲਾਮ ਨੇ, ਤਾਂ ਦੂਸਰਾ ਹੈ ਕਿ ਉਹਨਾਂ ਦੀ ਸਲਾਮਤੀ ਤੇ ਤਦ ਹੀ ਹੈ ਜੇ ਅਦਾਰਿਆਂ ਦੀ ਸਲਾਮਤੀ ਰਹੇਗੀ।
ਜੀ। ਹੂੰ
ਤਾਂ ਜਿਹੜੇ ਕਰਮਚਾਰੀ ਹੁੰਦੇ ਉਹਨਾਂ ਦਾ ਕੋਈ ਦੋਸ਼ ਨਹੀਂ ਹੁੰਦਾ, ਉਹ ਰਿਪੋਰਟਿੰਗ ਕਰਨ ਵਾਸਤੇ ਤਿਆਰ ਬਰ ਤਿਆਰ ਹੁੰਦੇ ਆ।
ਜੀ।
ਮੈਨੇਜ ਮੀਡੀਆ ਉੱਤੋਂ ਹੁੰਦਾ, ਗਾਲਾਂ ਹੇਠਾਂ ਹੇਠਾਂ ਪੈਂਦੀਆਂ ਸਰ, ਗਾਲਾਂ ਹੇਠਲਿਆਂ ਨੂੰ ਪੈਂਦੀਆਂ ਕਿ ਪੱਤਰਕਾਰ ਫਲਾਂ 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 ਗਾਲਾਂ ਕੱਢਦੇ ਆ, ਵਿਕੇ ਉਤਲੇ ਹੁੰਦੇ ਆ ਸਰ।
ਹੂੰ ਬਿਲਕੁਲ ਬਿਲਕੁਲ, ਜਿਹੜਾ ਜਿਹੜਾ ਲੋਕਾਂ ਦੇ ਸਾਹਮਣੇ ਹੈ, ਬਿਲਕੁਲ। ਹੂੰ
ਇਹ ਸੱਚ ਹੈ, ਚਾਹੇ ਚੈਨਲ ਹੈ ਚਾਹੇ ਅਖਬਾਰ ਹੈ, ਵਿਕਦੇ ਉਤਲੇ ਪੱਧਰ ਤੋਂ ਹੈ, ਮੈਨੇਜਮੈਂਟ ਵਿਕਦੀ ਹੈ।
ਕਿਆ ਬਾਤ। ਹੂੰ ਜੀ ਜੀ। ਹੂੰ
ਗਾਲਾਂ ਖਾਂਦਾ ਪੱਤਰਕਾਰ ਸਰ, ਇਹ ਰਿਐਲਿਟੀ ਹੈ ਸਰ।
ਕਿਆ ਬਾਤ, ਇਹ ਰਿਐਲਿਟੀ ਸੱਚਮੁੱਚ ਇਹ ਬਹੁਤ ਵੱਡੀ ਸੱਚਾਈ ਹੈ ਮਿੰਟੂ ਜੀ। ਸ਼ੁਕਰੀਆ ਸਨ ਮਿੰਟੂ ਜੀ। ਮੈਂ ਗੱਲ ਕਰ ਰਿਹਾ ਸੀਗਾ ਭਾਜਪਾ ਦੀ। ਭਾਜਪਾ ਫਿਰ ਤੋਂ ਸਰਗਰਮ ਹੈ, ਚੋਣਾਂ ਕਰਕੇ ਕਹਿ ਲਈਏ ਜਾਂ ਫਿਰ ਆਉਣ ਵਾਲੀਆਂ ਚੋਣਾਂ ਕਰਕੇ ਕਹਿ ਲਈਏ। ਸੈਣੀ ਸਾਹਿਬ ਵੀ ਪੰਜਾਬ 'ਚ ਆਏ ਨੇ ਮੁੱਖ ਮਹਿਮਾਨ ਦੇ ਤੌਰ ਤੇ, ਜ਼ੀਰਕਪੁਰ ਦੇ ਵਿੱਚ ਇੱਕ ਫੰਕਸ਼ਨ ਦੇ ਵਿੱਚ ਉਹ ਪਹੁੰਚੇ ਤੇ ਉੱਥੇ ਕਹਿੰਦੇ ਕਿ ਪੰਜ ਕੁ ਜਣਿਆਂ ਨੂੰ ਉਹਨਾਂ ਨੇ, ਪੰਜ ਕੁ ਲੀਡਰਾਂ ਨੂੰ ਜੁਆਇਨ ਵੀ ਕਰਾ ਲਿਆ ਨਾਲ।
ਹੂੰ
ਇਹਨੂੰ ਹੁਣ ਕਿਵੇਂ ਸਮਝੀਏ? ਸਤਾਈ ਵਾਲੀਆਂ ਚੋਣਾਂ ਦਾ ਕਹੀਏ ਇਹਨੂੰ ਇੱਕ ਤਰ੍ਹਾਂ ਨਾਲ ਰੋਡ ਮੈਪ ਸ਼ੁਰੂ ਕਰਤਾ ਹੈ, ਜਾਂ ਫਿਰ ਜਿਹੜੀਆਂ ਲੁਧਿਆਣੇ ਵਾਲੀਆਂ ਚੋਣਾਂ ਨੇ ਉਹਦੇ ਵਿੱਚ ਵੀ ਤਿਆਰੀ ਹੈ?
ਨਹੀਂ ਸਰ, ਤੁਸੀਂ ਭੂਗੋਲਿਕ ਤੌਰ ਤੇ ਪੁਆਧ ਤੋਂ ਵਾਕਫ ਹੋ,
ਜੀ।
ਜ਼ਿਆਦਾ ਵਿਚਰੇ ਹੋ ਤੁਸੀਂ ਪਟਿਆਲਾ ਨਹੀਂ ਜ਼ਿਆਦਾ।
ਨਹੀਂ ਵਿਚਰੇ ਨਹੀਂ, ਪਰ ਆਪਾਂ ਉਹ ਸੁਣਿਆ ਏਰੀਆ ਉਹਦੇ ਬਾਰੇ ਜਰਾ।
ਜਿਹੜਾ ਪੁਆਧ ਏਰੀਆ ਹੈ ਤੇ ਜਿਹੜੀ ਹਰਿਆਣੇ ਨਾਲ ਲੱਗਦੀ ਪੰਜਾਬ ਦੀ ਇੱਧਰ ਪਟਿਆਲੇ ਅੰਨੀ ਦੀ ਬੈਲਟ ਹੈ ਨਾ, ਉਹਦੇ 'ਚ ਇੱਕ ਤਾਂ ਸੈਣੀ ਬਹੁਤ ਹੈ।
ਹੂੰ। ਜੀ। ਹੂੰ
ਸੁਣੋ, ਇਹ ਮਤਲਬ ਕਿ ਇਸ ਤਰ੍ਹਾਂ ਦੇ ਨੇ ਸੈਣੀ ਭਾਈਚਾਰਾ ਜਾਂ ਕੰਬੋਜ, ਇਹ ਮਤਲਬ ਕਿ ਬਹੁਤ ਵੈਸੇ ਆਪਣੇ ਏਰੀਏ 'ਚ ਵੀ ਹੈਗੇ ਨੇ ਕੰਬੋਜ, ਬਹੁਤ ਬੈਠੇ ਨੇ, ਪਿੰਡਾਂ ਦੇ ਪਿੰਡ ਬੈਠੇ, ਬੜੇ ਮਿਹਨਤੀ ਹੁੰਦੇ ਨੇ, ਇਹ ਬਹੁਤ ਮਿਹਨਤੀ ਹੁੰਦੇ ਆ, ਬਹੁਤ ਆਪਣੇ ਏਰੀਏ 'ਚ ਬਹੁਤ ਤਰੱਕੀ ਕੀਤੀ ਹੈ।
ਹੂੰ ਹੂੰ ਪਰ ਪਰ ਜੀ। ਹੂੰ। ਬਿਲਕੁਲ। ਹੂੰ।
ਇੱਕ ਤੇ ਇਹ ਕਾਰਨ ਹੈ ਕਿ ਨਾਇਬ ਸੈਣੀ ਉੱਥੇ ਉਤਰ ਰਹੇ ਨੇ।
ਜੀ। ਹੂੰ ਭਾਈਚਾਰੇ ਦਾ ਭਾਈਚਾਰੇ ਨੂੰ ਮੋਹ ਕਹਿ ਲਓ ਇੱਕ ਤਰ੍ਹਾਂ ਨਾਲ।
ਇਹਨੂੰ ਮੈਂ ਸਥਾਪਿਤ ਕਰਦਾ ਨਾ, ਗੱਲ ਕਹਿਣ ਨਾਲ ਕੁਛ ਨਹੀਂ ਹੁੰਦਾ ਸੁਖਮ ਸਾਹਿਬ, ਗੱਲ ਨੂੰ ਥੋੜਾ ਸਥਾਪਿਤ ਕਰੀਏ ਤੇ ਬਿਹਤਰ ਹੁੰਦਾ ਹੈ।
ਜੀ। ਹੂੰ। ਜੀ।
ਲਹਿਰੇ ਉਹ ਬੀਤੇ ਦਿਨ ਹੀ ਆਏ ਸੀ, ਲਹਿਰਾ ਹਲਕਾ ਆ, ਮਤਲਬ ਕਿ ਇਹ ਸੰਗਰੂਰ ਆ ਗਿਆ।
ਹੂੰ।
ਹੁਣ ਇਹ ਉੱਤੋਂ ਤੋਂ ਤੁਰਿਆ ਹੁੰਦਾ ਨਾ, ਰਾਜਪੁਰੇ ਤੋਂ ਲਾ ਲਓ, ਚੰਡੀਗੜ੍ਹ ਮੋਹਾਲੀ ਤੋਂ ਲਾ ਲਓ, ਹਰਿਆਣਾ ਤੁਰ ਪਿਆ ਤੇ ਤੁਹਾਡੇ ਪਿੰਡ ਆ ਗਿਆ, ਤੁਹਾਡੇ ਪਿੰਡ ਤੋਂ ਗਾ ਰਾਜਸਥਾਨ ਆ ਗਿਆ, ਆ ਗਿਆ ਨਾ ਜੀ।
ਜੀ। ਹੂੰ। ਜੀ। ਹਾਂ, ਪਾਸਾ ਪਾਸਾ ਇੱਧਰ ਆ ਗਿਆ ਜੀ। ਹੂੰ।
ਤਾਂ ਇਹ ਜਿਹੜੀ ਬੈਲਟ ਹੈ ਸੰਗਰੂਰ ਤੱਕ, ਇਹਦੇ ਵਿੱਚ ਇੱਕ ਤੇ ਚਲੋ ਆ ਗਏ, ਜਿਵੇਂ ਮੈਂ ਕਿਹਾ ਕਿ ਪਟਿਆਲੇ ਪਟਿਆਲੇ ਏਰੀਏ 'ਚ ਖਾਸ ਤੌਰ ਤੇ ਸੈਣੀ ਬਰਾਦਰੀ ਹੈਗੀ ਆ।
ਜੀ। ਹੂੰ। ਜੀ।
ਅੱਗੇ ਆ ਜਾਓਗੇ ਤੁਸੀਂ ਤਾਂ ਲਹਿਰੇ ਦੇ ਵਿੱਚ ਇਹਨਾਂ ਨੇ ਪੰਦਰਾਂ ਸਰਪੰਚਾਂ ਦੇ ਨਾਲ ਮੁਲਾਕਾਤ ਕੀਤੀ ਹੈ, ਠੀਕ ਹੈ ਜੀ।
ਹੂੰ। ਜੀ।
ਤਾਂ ਯਾਨੀ ਹਰਿਆਣੇ ਨਾਲ ਲੱਗਦੀ ਸਮੁੱਚੀ ਬੈਲਟ, ਚਾਹੇ ਉਹਨਾਂ ਦਾ ਸੈਣੀ ਬਰਾਦਰੀ ਦਾ ਮਾਮਲਾ ਹੋਵੇ ਤੇ ਚਾਹੇ ਹੋਰ ਪ੍ਰਭਾਵ ਹੋਣ, ਉੱਥੇ ਉਹ ਕੰਮ ਕਰ ਰਹੇ ਨੇ, ਠੀਕ ਹੈ ਜੀ।
ਹੂੰ। ਜੀ।
ਖਿੱਚੀ ਚੱਲ ਖਿੱਚੀ ਚੱਲ।
ਹੂੰ ਹੂੰ।
ਤਾਂ ਦੂਜੇ ਪਾਸੇ ਜੇ ਤੁਸੀਂ ਦੇਖੋਗੇ ਤਾਂ ਭਾਜਪਾ ਜਿਹੜੀ ਆ, ਕੁਝ ਕਾਉਂਸਲਰ ਵਗੈਰਾ ਜਿਵੇਂ ਤੁਸੀਂ ਕਿਹਾ ਕਿ ਉਹਨਾਂ ਨੂੰ ਤੋੜਨ ਦਾ ਯਤਨ ਕਰ ਰਹੀ ਆ।
ਹੂੰ।
ਅੱਜ ਤੋਂ ਇਲਾਵਾ ਜੇ ਤੁਸੀਂ ਇੱਕ ਅੰਕੜੇ ਤੇ ਵੀ ਗੌਰ ਕਰੋਗੇ, ਲੰਘੀ ਲੋਕ ਸਭਾ ਦੀ ਚੋਣ ਦੇ ਵਿੱਚ ਉੱਨੀ ਵਿਧਾਨ ਸਭਾ ਹਲਕਿਆਂ 'ਚ ਭਾਜਪਾ ਲੀਡ ਤੇ ਸੀਗੀ।
ਜੀ। ਹੂੰ।
ਅੱਜ ਵੀ ਅਸੀਂ ਕੁਝ ਜਿਹੜੇ ਮੇਰੇ ਮਿੱਤਰ ਸਕੂਲ ਟਾਈਮ ਦੇ ਤੇ ਪੋਲਿਟਿਕਸ 'ਚ ਨੇ ਜਾਂ ਪੋਲਿਟਿਕਸ ਨੂੰ ਬਹੁਤ ਅੱਛੀ ਤਰ੍ਹਾਂ ਸਮਝਦੇ ਆ, ਉਹਨਾਂ ਦੇ ਨਾਲ ਬੈਠਣ ਦਾ ਮੌਕਾ ਮਿਲਿਆ।
ਜੀ। ਹੂੰ।
ਚਲੋ ਪਾਰਟੀ ਵੀ ਨਹੀਂ ਦੱਸਦੇ ਕਿਉਂਕਿ ਯਾਰੀ ਦੋਸਤੀ 'ਚ ਸਿਆਸੀ ਗੱਲਾਂ ਜ਼ਰੂਰ ਹੁੰਦੀਆਂ, ਸਿਆਸਤ ਨਹੀਂ ਹੁੰਦੀ।
ਸਿਆਸਤ ਨਹੀਂ ਹੁੰਦੀ, ਬਿਲਕੁਲ।
ਤਾਂ ਉੱਥੇ ਵੀ ਇਹੀ ਕੁਝ ਚੱਲ ਰਿਹਾ ਸੀਗਾ। ਇਹ ਗੱਲ ਮਤਲਬ ਕਿ ਸੱਤਾਧਾਰੀ ਧਿਰ ਦੇ ਨਾਲ ਜੁੜੇ ਲੋਕ ਵੀ ਉੱਥੇ ਮੰਨ ਰਹੇ ਸੀ। ਇੱਕ ਟੇਬਲ ਸਜਿਆ ਸੀ, ਸਾਡੀ ਵੀ ਅੱਜ ਖੂਬ ਉੱਥੇ ਬਹਿਸ ਮੁਬਾਹਿਸੇ ਵਾਲੀ ਕਹਿ ਲਓ ਮਜਲਿਸ ਸੀਗੀ, ਤਾਂ ਉਹਦੇ 'ਚ ਸੱਤਾਧਾਰੀ ਧਿਰ ਨੂੰ ਸਪੋਰਟ ਕਰਦੇ ਔਰ ਮਤਲਬ ਕਿ ਇੱਕ ਮੰਤਰੀ ਸਾਹਿਬ ਦੇ ਬਹੁਤ ਕਰੀਬੀ ਸਾਡੇ ਦੋਸਤ ਬੈਠੇ ਸਨ, ਤਾਂ ਉਹ ਵੀ ਮੰਨ ਰਹੇ ਸੀਗੇ ਕਿ ਭਾਜਪਾ ਯਾਰ ਥੱਲੇ ਥੱਲੇ ਬਹੁਤ ਕੰਮ ਕਰ ਰਹੀ ਹੈ।
ਜੀ। ਹੂੰ। ਜੀ। ਹੂੰ। ਹੂੰ।
ਭਾਜਪਾ ਨੂੰ ਮਤਲਬ ਕਿ ਹੁਣ ਜੱਟਾਂ ਦੇ ਮੁੰਡੇ ਵੀ ਕਿਤੇ ਨਾ ਕਿਤੇ ਨਾ ਕਹਿੰਦੇ ਆ ਕਿ ਥੋੜਾ ਅਜ਼ਮਾ ਲਓ। ਸਰ, ਆਹ ਚੀਜ਼ਾਂ ਜਿਹੜੀਆਂ ਹੁੰਦੀਆਂ ਨਾ, ਇਹ ਅਗਾਹੂ ਸੰਕੇਤਕ ਨੇ ਇਹਨਾਂ ਪਾਰਟੀਆਂ ਵਾਸਤੇ ਕਿ ਦੇਖੋ ਉਹਨਾਂ ਨੇ ਇੱਕ ਸੂਬੇ ਦਾ ਮੁੱਖ ਮੰਤਰੀ ਵੀ ਉਤਾਰਿਆ ਮੈਦਾਨ ਦੇ ਵਿੱਚ, ਪਲੱਸ ਉਹਨਾਂ ਦੇ ਕੋਲ ਅੰਕੜਾ ਵੀ ਮੋਟੀਵੇਸ਼ਨਲ ਹੈ।
ਜੀ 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 ਕਿ ਜੜ੍ਹਾਂ ਮਜ਼ਬੂਤ ਹੋ ਰਹੀਆਂ ਨੇ। ਹੂੰ ਜੀ। ਹੂੰ ਜੀ।
ਇਸ ਤੋਂ ਇਲਾਵਾ ਉਹ ਅੰਦਰੇ ਖਾਤੇ ਤੁਹਾਡੇ ਪਿੰਡਾਂ ਦੇ ਵਿੱਚ ਇੱਕ ਬਹੁਤ ਵੱਡੀ ਗੇਮ ਖੇਡ ਰਹੇ ਨੇ ਤੇ ਜਿਹਨੂੰ ਸਿਆਸੀ ਤਨਜ਼ੀਮਾਂ ਨਾਲ ਜੁੜੇ ਲੋਕ ਸਮਝ ਰਹੇ ਨੇ, ਪਰ ਬਹੁਤਾ ਕੁਝ ਕਰ ਨਹੀਂ ਪਾ ਰਹੇ ਸਰ।
ਹੂੰ ਸਮਝ ਰਹੇ ਹੈ। ਹੂੰ ਕਿਉਂਕਿ ਉਹਨਾਂ ਦੀ ਰਣਨੀਤੀ, ਉਹਨਾਂ ਦੀ ਰਾਜਨੀਤੀ ਹੈ ਉਸ ਤਰ੍ਹਾਂ ਦੀ।
ਰਣਨੀਤੀ ਵੀ ਸਰ, ਤੇ ਵੱਡੀ ਡਾਂਗ ਤੇ ਉਹਨਾਂ ਦੇ ਕੋਲ ਹੈ ਨਾ, ਮਾਨ ਸਾਹਿਬ ਕੋਲ ਤੇ ਛੋਟਾ ਜਿਹਾ ਬੈਂਤ ਹੈ ਨਾ।
ਜੀ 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 ਬਿਲਕੁਲ। ਹੂੰ ਫਰਕ ਹੈ, ਫਰਕ ਬਹੁਤ।
ਬੈਂਤ ਤੇ ਡਾਂਗ 'ਚ ਫਰਕ ਸਮਝਦੇ ਹੋ ਨਾ? ਉਹ ਬੈਂਤ ਹੁੰਦਾ ਛੋਟਾ ਜਿਹਾ, ਮਤਲਬ ਕਿ ਕੁਝ ਫੁੱਟ ਦਾ ਵੱਜਦਾ ਉਹਨਾਂ ਹੀ, ਪੀੜ ਵੀ ਇੱਕੋ ਜਿਹੀ ਹੋ ਜਾਂਦੀ ਆ।
ਹੂੰ ਜੀ ਜੀ ਜੀ।
ਤੇ ਇੱਕ ਹੁੰਦੀ ਡਾਂਗ ਚੰਗੀ ਅੱਠ ਪੋਰੀ ਦੀ, ਸੱਤ ਪੋਰੀ ਦੀ, ਫਰਕ ਹੁੰਦਾ।
ਹੂੰ
ਉਹ ਅੱਠ ਪੋਰੀ ਵਾਲੀ, ਸੱਤ ਪੋਰੀ ਵਾਲੀ ਉਹਨਾਂ ਕੋਲ, ਬੈਂਤ ਇਹਨਾਂ ਕੋਲ ਆ, ਤੇ ਦੋਨੇ ਹੀ ਕਹਿ ਲਓ ਕਿ ਇਸ ਵੇਲੇ ਥਾਣੇਦਾਰੀ ਕਰ ਰਹੇ ਨੇ।
ਉਹਨਾਂ ਜੀ।
ਸੋ ਗੱਲ ਇਹ ਆ ਕਿ ਬਈ ਇਹ ਸਰ ਕੁਛ ਹੈ ਜਿਹੜਾ ਉਹ ਤੁਸੀਂ ਸੰਕੇਤਕ ਸਮਝੋ।
ਹੂੰ ਹੂੰ
ਹਾਲੇ ਜੋ ਕੁਝ ਚੱਲ ਰਿਹਾ ਉਹਦਾ ਵੀ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਹਾਲਾਂਕਿ ਮੈਂ ਅੱਜ ਵੀ ਮੰਨਦਾ ਕਿ ਭਾਜਪਾ ਲਈ ਕੋਈ ਇੱਥੇ ਆਸਾਨ ਕੰਮ ਨਹੀਂ ਹੈ, ਐਂਟੀ ਭਾਜਪਾ ਸੈਂਟੀਮੈਂਟ ਮੌਜੂਦ ਹੈ, ਪਰ ਜੋ ਮਤਲਬ ਕਿ ਹਾਲਾਤ ਬਣ ਰਹੇ ਨੇ ਸਾਡੇ ਸਿਆਸੀ ਤੌਰ ਤੇ, ਉਹਦੇ 'ਚ ਪਤਾ ਨਹੀਂ ਕੱਲ੍ਹ ਨੂੰ ਕੀ ਹੋਣਾ।
ਹੂੰ ਜੀ।
ਸੋ ਕੋਸ਼ਿਸ਼ ਤੇ ਹਰੇਕ ਬੰਦੇ ਦਾ ਅਧਿਕਾਰ ਵੀ ਹੈ ਤੇ ਕੋਸ਼ਿਸ਼ ਹੋ ਵੀ ਰਹੀ ਹੈ ਸਰ।
ਜੀ ਜੀ ਜ਼ੋਰ ਤੇ ਲੱਗ ਰਿਹਾ ਖੈਰ।
ਉਹ ਸਿੱਧੂ ਸਾਹਿਬ ਕਹਿੰਦੇ ਹੁੰਦੇ ਆ ਕਿ ਬਈ ਵਾਅਦੇ ਤੇ ਆਂਡੇ ਟੁੱਟ ਜਾਂਦੇ, ਕੋਸ਼ਿਸ਼ਾਂ ਸਫਲ ਹੁੰਦੀ ਹੈ, ਗੁਰੂ ਠੋਕੋ ਠੋਕੋ ਤਾੜੀ।
ਕੀ ਬਾਤ ਹੈ ਜੀ, ਕੀ ਬਾਤ ਹੈ। ਸੰਜੇ ਸ਼ਰਮਾ ਜੀ ਅ, ਕਹਿ ਰਹੇ ਨੇ ਕਿ B J P is going strong with city votes in every constituency, Ludhiana has private ਪ੍ਰਵਾਸੀ ਵੋਟਸ। ਬਿਲਕੁਲ, ਆਪਾਂ ਇਹ ਸ਼ੁਰੂ ਤੋਂ ਤੁਸੀਂ ਗੱਲ ਕਹੀ ਸੀ ਕਿਉਂਕਿ ਹੌਲੀ ਹੌਲੀ ਇਹ ਤਕੜੇ ਹੋ ਜਾਣੇ ਆ ਥੱਲੋਂ।
ਸਰ ਮੈਂ ਤੇ ਹੌਲੀ ਹੌਲੀ ਸਿੱਖ ਲਈਏ ਦੂਰ ਦੂਰ ਰਹਿਣਾ, ਇੱਕਦਮ ਵਿਛੜੇ ਤੇ ਮਰ ਜਾਵਾਂਗੇ, ਇਦਾਂ ਵੀ ਹੋ ਜਾਂਦਾ।
ਜੀ ਜੀ ਬਿਲਕੁਲ ਬਿਲਕੁਲ, ਸੱਚਮੁੱਚ। ਖੈਰ ਅ, ਅ, ਮਿੱਤਰ ਜੀ, ਪਹਿਲਗਾਮ ਵਾਲੇ ਹਮਲੇ ਤੇ ਗੱਲਬਾਤ ਹੋ ਚੁੱਕੀ ਹੈ ਜੀ, ਹੁਣ ਆਪਾਂ ਅਗਲੀਆਂ ਗੱਲਾਂ ਕਰ ਰਹੇ ਹਾਂ ਜੀ।
ਸਰ ਅਸੀਂ ਨਾ ਹਾਲੇ, ਮੇਰੀ ਗੱਲ ਸੁਣੋ, ਹਾਲੇ ਤੇ ਉਹਨਾਂ ਦੇ ਸਿਵੇ ਮੱਚਨੇ ਆ, ਸਿਵਾ ਠੰਡਾ ਹੋ ਲੈਣ ਦਿਓ ਆ, ਅਸੀਂ ਗੁਣਾ ਗਣਿਤ ਨਾ ਬਾਅਦ ਚ ਕਰ ਲਈਏ ਤੇ ਬਿਹਤਰ ਹੋਏਗਾ।
ਹੂੰ ਹੂੰ
ਕੀ ਪੋਲਰਾਈਜੇਸ਼ਨ ਹੋਏਗੀ, ਰਾਅ ਦਾ ਆਫੀਸਰ ਹੈ। ਸਰ ਮੈਨੂੰ ਇਹ ਗੱਲਾਂ ਨਾ ਮਾਫ ਕਰਨਾ, ਤਾਂ ਮੈਂ ਮੇਰੇ ਮਤਲਬ ਕਿ ਪਤਾ ਨਹੀਂ ਕਿ ਬੰਦੇ ਦੀ ਆਪਣੀ ਸੈਂਸਿਟੀਵਿਟੀ ਹੁੰਦੀ ਹੈ ਕਿ ਇਹ ਗੱਲਾਂ, ਇਹ ਥਿਊਰੀਆਂ, ਇਹ ਜਵਾਬ ਆਪਾਂ ਸਭ ਕੁਝ ਕਰਾਂਗੇ ਜੀ, ਠੀਕ ਹੈ ਨਾ।
ਜੀ। ਹੂੰ ਜੀ
ਪੁਲਵਾਮਾ ਵਾਲੀ ਮੈਂ ਤੁਹਾਨੂੰ ਅੱਜ ਕਿੱਡੀ ਵੱਡੀ ਗੱਲ ਦੱਸਤੀ ਹੈ, ਗਾਂਹ ਸਮਾਂ ਤੇ ਆਉਣ ਦਿਓ ਨਾ ਸਾਹਿਬ।
ਬਿਲਕੁਲ। ਜੀ ਜੀ ਜੀ
ਠੀਕ ਹੈ, ਹਾਲੇ ਤੇ ਉਹਨਾਂ ਦੇ ਸਿਵੇ ਬਲਨੇ ਆ ਯਾਰ, ਸਿਵੇ ਠੰਡੇ ਤੋਂ ਲੈਣ ਦਿਓ, ਬਹੁਤ ਥਿਊਰੀਆਂ ਆ ਜਾਣਗੀਆਂ, ਬਹੁਤ ਤੱਥ ਆ ਜਾਣਗੇ ਤੁਹਾਡੇ ਕੋਲ।
ਹੂੰ
ਸੋ ਸਾਨੂੰ ਥੋੜੀ ਨਾ ਮਤਲਬ ਕਿ ਕਾਹਲ ਨਹੀਂ ਕਰਨੀ ਚਾਹੀਦੀ, ਹਮਦਰਦੀ ਰੱਖਣੀ ਚਾਹੀਦੀ ਹੈ ਕਿ ਯਾਰ ਜੋ ਹੋਇਆ ਉਹਨਾਂ ਮੈਂ ਠੀਕ ਆ, ਗਾਂਹ ਜਿਵੇਂ ਜਿਵੇਂ ਦੇ ਦ੍ਰਿਸ਼ਟਾਂਤ ਬਣਨਗੇ ਆਪਣੇ ਸਾਹਮਣੇ, ਜਿਸ ਤਰ੍ਹਾਂ ਦੇ ਹਾਲਾਤ ਬਣਨਗੇ, ਉਸ ਹਿਸਾਬ ਨਾਲ ਐਨਾਲਿਸਿਸ ਹੋ ਜਾਣਗੇ, ਉਸ ਹਿਸਾਬ ਨਾਲ ਗੁਣਾ ਗਣਿਤ ਹੋ ਜਾਣਗੇ।
ਜੀ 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 ਬਿਲਕੁਲ ਬਿਲਕੁਲ। ਅਸੀਂ ਹਰੇਕ ਚੀਜ਼ ਨੂੰ ਪੋਲੀਟੀਕਲੀ ਵੇਖਦੇ ਹਾਂ, ਕਿਤੇ ਨਾ ਕਿਤੇ ਸੈਂਸਿਟੀਵਿਟੀ ਵੀ ਚਾਹੀਦੀ ਹੈ। ਹੂੰ
ਪਰ ਅਸੀਂ ਹੁਣ ਕਿਸੇ ਦੇ ਸਿਵਿਆਂ ਨੂੰ ਕਹੀ ਜਾਈਏ ਕਿ ਪੋਲਰਾਈਜੇਸ਼ਨ ਹੋ ਜਾਏਗੀ, ਫਲਾਂ ਫਲਾਂ ਫਲਾਂ, ਠੀਕ ਨਹੀਂ। ਮਾਫ ਕਰਨਾ, ਮਾਫੀ ਸਹਿਤ ਕਹਿਣਾ ਮੈਂ।
ਜੀ ਜੀ ਮਿੰਟੂ ਜੀ, ਬਿਲਕੁਲ ਬਿਲਕੁਲ। ਥੋੜ੍ਹਾ ਜਿਹਾ ਸੈਂਸਿਟਿਵ ਹੋ ਕੇ ਵੀ ਚੱਲਣਾ ਚਾਹੀਦਾ ਇਹ ਚੀਜ਼ਾਂ ਨੂੰ, ਥੋੜ੍ਹਾ ਜਿਹਾ ਸੰਭਾਵਨਾ ਦੇ ਤੌਰ ਤੇ ਵੇਖਣਾ ਚਾਹੀਦਾ, ਆਉਣ ਵਾਲੇ ਟਾਈਮ ਦੇ ਵਿੱਚ ਕੀ ਹੁੰਦਾ ਉਹ ਗੱਲਬਾਤ ਹੋ ਜੂਗੀ।